ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ANB ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਤਾਪ ਬਾਜਵਾ ਦੇ ਬਿਆਨਾਂ ਦੇ ਵਿੱਚ ਕੋਈ ਦਮ ਨਹੀਂ ਹੈ, ਸਭ ਤੋਂ ਵੱਧ ਮਾਈਨਿੰਗ ਕਾਂਗਰਸ ਦੇ ਰਾਜ ਵੇਲੇ ਹੋਈ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਆਪ ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਦਰੁਸਤ ਹੈ। ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਆਪਣੇ ਬਿਆਨ ਦਿੱਤੇ ਨੇ, ਆਓ ਜਾਣਦੇ ਹਾਂ।
ANB ਨਿਊਜ਼ ਲਈ ਮੈਂ ਦਰਸ਼ਨ ਸਿੰਘ ਖੋਖਰ ਸਭ ਦਾ ਸਵਾਗਤ ਕਰਦਾ। ਮੰਤਰੀ ਮਹਿੰਦਰ ਭਗਤ ਸਾਡੇ ਨਾਲ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਵਿਰੋਧੀ ਧਿਰ ਖਾਸ ਕਰਕੇ ਪ੍ਰਤਾਪ ਬਾਜਵਾ ਨੇ ਤਿੱਖੇ ਬਿਆਨ ਦਿੱਤੇ ਨੇ ਸਰਕਾਰ ਬਾਰੇ ਤੇ ਆਮ ਆਦਮੀ ਪਾਰਟੀ ਬਾਰੇ। ਮੰਤਰੀ ਸਾਹਿਬ, ਬਾਜਵਾ ਸਾਹਿਬ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਮਿਲ ਕੇ ਚੱਲਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕੋਈ ਵੀ ਪਾਰਟੀ ਦਾ ਜਿਹੜਾ ਹੈਗਾ ਕਾਂਗਰਸ, ਖਾਸ ਕਰਕੇ ਕਾਂਗਰਸ ਜੋ ਪੰਜਾਬ ਚੋਂ ਆਲਮੋਸਟ ਖਤਮ ਹੋ ਰਹੀ ਹੈ, ਉਹ ਕੇਵਲ ਬੇਬੁਨਿਆਦੀ ਗੱਲਾਂ ਕਰਕੇ ਆਪਣੀ ਹੋਂਦ ਬਰਕਰਾਰ ਰੱਖਣਾ ਚਾਹੁੰਦੀ ਹੈਗੀ ਹੈ। ਸੱਚਾਈ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਜੋ ਹੈ ਇੰਡੀਪੈਂਡੈਂਟ, ਪੰਜਾਬ ਦੇ ਵਿੱਚ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਹੁਤ ਅੱਛੇ ਕੰਮ ਕਰ ਰਹੇ ਨੇ ਔਰ ਲੋਕਾਂ ਦੀਆਂ ਜੋ ਮੁੱਢਲੀਆਂ ਲੋੜਾਂ ਨੇ, ਜੋ ਜਨਤਾ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰ ਰਹੇ ਨੇ। ਇਸ ਕਰਕੇ ਕਾਂਗਰਸ ਦਾ ਇਹ ਕਹਿਣਾ ਇੱਕ ਆਪਣੇ ਆਪ ਵਿੱਚ ਮੈਂ ਕਹਿ ਸਕਦਾ ਹੈਰਾਨੀ ਵਾਲੀ ਗੱਲ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਅਸੀਂ ਆਪਣਾ ਘਰ ਸਵਾਰੀਏ। ਉਹਨਾਂ ਦੇ ਕੋਲ ਤਾਂ ਕੁਛ ਰਿਹਾ ਨਹੀਂ ਹੈਗਾ, ਕੇਵਲ ਬਾਰਾਂ ਤੇਰਾਂ ਉਹ ਪੰਜਾਬ 'ਚ ਐਮ ਐਲ ਏ ਨੇ ਔਰ ਦਿੱਲੀ ਦੇ ਵਿੱਚ ਜੋ ਹੁਣ ਇਲੈਕਸ਼ਨ ਹੋਏ ਨੇ ਉਹਨਾਂ 'ਚ ਲਗਾਤਾਰ ਤੀਜੀ ਵਾਰੀ ਵੀ ਉਹਨਾਂ ਨੂੰ ਜ਼ੀਰੋ ਸੀਟ ਆਈ ਹੈ, ਇੱਕ ਸੀਟ ਵੀ ਨਹੀਂ ਜਿੱਤ ਸਕੇ। ਇਦੋਂ ਜ਼ਿਆਦਾ ਨਮੋਸ਼ੀ ਹੋਰ ਕੀ ਹੋ ਸਕਦੀ ਹੈ? ਸੋ ਉਹਨਾਂ ਨੂੰ ਆਪਣੀ ਚਿੰਤਾ ਕਰਨੀ ਚਾਹੀਦੀ ਹੈ, ਨਾ ਕਿ ਦੂਜੀ ਪਾਰਟੀ ਦੀ।
ਇਹ ਵੀ ਕਿਹਾ ਕਿ ਸਰਕਾਰ ਗਲਤ ਹੱਥਾਂ ਵਿੱਚ ਚਲੀ ਗਈ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਗਲਤ ਹੱਥਾਂ 'ਚ ਚਲੇ ਗਈ ਹੈ? ਦੇਖੋ, ਇਹ ਲੋਕਾਂ ਦਾ ਮੈਂਡੇਟ ਹੈਗਾ, ਲੋਕਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ। ਪਹਿਲੀ ਗੱਲ ਤੇ ਉਹਨਾਂ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਜਨਤਾ ਜੋ ਹੈਗੀ ਹੈ ਉਹਦੀ ਜੋ ਵੀ ਫੈਸਲਾ ਹੁੰਦਾ ਸਾਨੂੰ ਮੰਨਣਾ ਚਾਹੀਦਾ ਹੈ। ਉਹ ਜੋ ਮੈਂਡੇਟ ਮਿਲਿਆ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਹੈ ਔਰ ਉਹਨਾਂ ਕੋਲੋਂ ਇਹ ਡਾਈਜੈਸਟ ਨਹੀਂ ਹੋ ਰਿਹਾ, ਉਹਨਾਂ ਨੂੰ ਪਚ ਨਹੀਂ ਰਿਹਾ। ਤਿੰਨ ਸਾਲ ਹੋ ਗਏ ਨੇ, ਉਹਨਾਂ ਨੂੰ ਚਾਹੀਦਾ ਸੀ ਹੁਣ ਇਸ ਚੀਜ਼ ਨੂੰ ਐਕਸੈਪਟ ਕਰ ਲੈਂਦੇ ਕਿ ਨਹੀਂ, ਲੋਕਾਂ ਨੇ ਜੋ ਫੈਸਲਾ ਕੀਤਾ ਸਹੀ ਕੀਤਾ, ਅਸੀਂ ਜਨਤਾ ਦੇ ਫੈਸਲੇ ਦਾ ਸਤਿਕਾਰ ਕਰੀਏ। ਸੋ ਜਨਤਾ ਦੇ ਫੈਸਲੇ ਦਾ ਸਤਿਕਾਰ ਨਾ ਕਰਦੇ ਹੋਏ ਇਹ ਗੱਲਾਂ ਕਰਦੇ ਨੇ, ਜਿਹੜੀ ਕਿ ਉਹਨਾਂ ਵਾਸਤੇ ਮਾੜੀ ਹੈਗੀ ਹੈ ਔਰ ਮੈਂ ਚਾਹਾਂਗਾ ਜਨਤਾ ਨੂੰ ਇਸ ਗੱਲ ਦਾ ਜਵਾਬ ਦੇਵੇਗੀ।
ਪੰਜਾਬ ਦਾ ਸਿਆਸੀ ਮਾਹੌਲ ਘਚੋਲੇ ਵਾਲਾ, ਕਿਉਂਕਿ ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਧੱਕਿਆ ਗਿਆ। ਕਾਂਗਰਸ ਨੂੰ ਇਹ ਲੱਗਦਾ ਕਿ ਅਸੀਂ ਆਉਣ ਵਾਲੀ ਸਰਕਾਰ ਬਣਾ ਲਾਂਗੇ। ਤੁਹਾਨੂੰ ਕੀ ਲੱਗਦਾ ਕਿ ਮੁਕਾਬਲਾ ਤੁਹਾਡਾ ਕਾਂਗਰਸ ਨਾਲ ਹੀ ਹੋਵੇਗਾ ਚੋਣਾਂ ਵਿੱਚ?
ਦੇਖੋ, ਜੋ ਪੰਜਾਬ 'ਚ ਇਸ ਸਮੇਂ ਪੋਲੀਟੀਕਲ ਹਾਲਾਤ ਨੇ ਉਹਦੇ ਮੁਤਾਬਕ ਜੋ ਹੈ ਆਮ ਆਦਮੀ ਪਾਰਟੀ ਇੱਕ ਬਹੁਤ ਭਾਰੀ ਬਹੁਮਤ ਨਾਲ ਆਈ ਹੈ ਔਰ ਤਿੰਨ ਸਾਲ ਲਗਾਤਾਰ ਸਰਕਾਰ ਚੱਲਦੀ ਹੋਈ ਹੈ। ਅੱਗੋਂ ਵੀ ਦੋ ਸਾਲ ਹੋਰ ਸਾਡੇ ਬਾਕੀ ਬਚਦੇ ਨੇ ਔਰ ਅਗਦੇ ਬਾਅਦ ਵੀ ਦੁਬਾਰਾ ਸਰਕਾਰ ਰਿਪੀਟ ਹੋਣ ਜਾ ਰਹੀ ਹੈ, ਕਿਉਂਕਿ ਜੋ ਸਰਕਾਰ ਹੈ ਲੋਕਾਂ ਦੇ ਹਿੱਤਾਂ ਦੇ ਕੰਮ ਕਰ ਰਹੀ ਹੈ ਔਰ ਬਾਕੀ ਜੋ ਅਕਾਲੀ ਦਲ ਬੀਜੇਪੀ ਉਹ ਆਲਮੋਸਟ ਤੁਸੀਂ ਜਾਣਦੇ ਹੋ ਕਿ ਖਤਮ ਹੋ ਚੁੱਕੀ ਹੈ ਔਰ ਕਾਂਗਰਸ ਇੰਨੀ ਫੁੱਟ ਹੈਗੀ ਹੈ, ਇਹਨਾਂ ਨੂੰ ਦੂਜਿਆਂ ਨੇ ਇਹਨਾਂ ਕੀ ਮੁਕਾਬਲਾ ਕਰਨਾ, ਤੇ ਆਪਣੇ ਘਰ 'ਚ ਲੜਾਈ ਪਈ ਹੈਗੀ ਹੈ। ਇਸ ਕਰਕੇ ਇਹ ਆਮ ਆਦਮੀ ਪਾਰਟੀ ਹੁਣ ਕੇਵਲ ਇੱਕ ਐਸੀ ਪਾਰਟੀ ਜਿਨ੍ਹਾਂ ਨੂੰ ਪੰਜਾਬ ਦੀ ਜਨਤਾ ਪਸੰਦ ਕਰਦੀ ਹੈ ਔਰ ਬਹੁਤ ਅਗਲੇ ਸਮੇਂ 'ਚ, ਆਉਣ ਵਾਲੇ ਸਮੇਂ 'ਚ ਬਹੁਤ ਭਾਰੀ ਬਹੁਮਤ ਨਾਲ ਜਿੱਤੇਗੀ।
ਇੱਕ ਮਾਈਨਿੰਗ ਮਾਮਲੇ 'ਚ ਵਿਰੋਧੀ ਧਿਰਾਂ ਵੀ ਘੇਰੀਆਂ ਨੇ, ਹਾਈ ਕੋਰਟ ਦੇ ਵੀ ਸਖਤ ਆਦੇਸ਼ ਨੇ, ਕੀ ਕਹਿਣਾ ਚਾਹੋਗੇ ਕਿ ਜੇਕਰ ਮਾਈਨਿੰਗ ਮਾਈਨਿੰਗ ਦਾ ਜਿਹੜਾ ਮਾਮਲਾ ਸੁਧਰ ਜੇ ਸਰਕਾਰ ਨੂੰ ਵੀ ਫਾਇਦਾ ਹੋਏਗਾ, ਸਰਕਾਰੀ ਖਜ਼ਾਨੇ 'ਚ ਪੈਸਾ ਵੀ ਆਏਗਾ?
ਦੇਖੋ, ਮਾਈਨਿੰਗ ਜੋ ਹੈ ਉਹਦਾ ਜਿੰਨਾ ਵੀ ਸੁਧਾਰ ਹੋਏ ਅੱਛੀ ਗੱਲ ਹੈ, ਪਰ ਮੈਨੂੰ ਬੜੀ ਹੈਰਾਨੀ ਹੈ ਕਿ ਕਾਂਗਰਸ ਸਰਕਾਰ ਪਿਛਲੇ ਪੰਜ ਸਾਲ ਜਿਤਨਾ ਇਹਨਾਂ ਦੇ ਸਮੇਂ ਇਲੀਗਲ ਮਾਈਨਿੰਗ ਹੋਈ ਹੈ, ਅੱਜ ਤੱਕ ਇਤਿਹਾਸ ਵਿੱਚ ਕਦੇ ਵੀ ਇਲੀਗਲ ਮਾਈਨਿੰਗ ਇੰਨੀ ਕਦੇ ਨਹੀਂ ਹੋਈ। ਅੱਜ ਉਹ ਇਲੀਗਲ ਮਾਈਨਿੰਗ ਦੀ ਗੱਲਾਂ ਕਰਦੇ ਨੇ ਜਿਹੜੇ ਕਿ ਪਹਿਲਾਂ ਪੰਜ ਸਾਲ ਲਗਾਤਾਰ ਇਲੀਗਲ ਮਾਈਨਿੰਗ ਕਰਦੇ ਰਹੇ। ਅੱਜ ਤੇ ਜੋ ਹੈ ਪ੍ਰੋਬਲਮ, ਜੋ ਮਾਈਨਿੰਗ ਨਹੀਂ ਹੋ ਰਹੀ, ਸਗੋਂ ਸਰਕਾਰੀ ਜੋ ਖੱਡਾਂ ਹੈਗੀਆਂ ਉਹਨਾਂ ਦੀ ਪਾਲਿਸੀ ਬਣਾ ਕੇ ਕੁਛ ਅਲਾਟ ਕਰਤੀਆਂ, ਕੁਛ ਆਉਣ ਵਾਲੇ ਸਮੇਂ 'ਚ ਹੋਰ ਅਲਾਟ ਕਰਤੀਆਂ ਜਾਣਗੀਆਂ ਔਰ ਲੋਕਾਂ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ। ਸੋ ਇਲੀਗਲ ਮਾਈਨਿੰਗ ਜਿਹੜੀ ਹੈਗੀ ਹੈ, ਇਹ ਹੁਣ ਬਿਲਕੁਲ ਨਹੀਂ ਹੋ ਰਹੀ। ਕਾਂਗਰਸ ਰਾਜ 'ਚ ਹੁੰਦੀ ਸੀ, ਇਹ ਸਾਰੀ ਦੁਨੀਆ ਜਾਣਦੀ ਹੈ।
ਠੀਕ ਹੈ, ਧੰਨਵਾਦ। ਸੋ ਇਹ ਸਨ ਮਹਿੰਦਰ ਭਗਤ ਜੋ ਕੈਬਨਿਟ ਮੰਤਰੀ ਨੇ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਕਾਂਗਰਸ ਦਾ ਕੰਮ ਹੈ ਕੇਵਲ ਤਵਾ ਲਾਉਣਾ, ਸੱਚਾਈ ਇਹ ਹੈ ਕਿ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਬੇਹੱਦ।
ਕਿਉਂਕਿ ਪ੍ਰਤਾਪ ਬਾਜਵਾ ਜੀ ਇਸ ਗੱਲ ਲਈ ਜਾਣੂ ਜਾਣ ਨੇ ਦੇ ਪੰਜਾਬ ਦੇ ਅੰਦਰ ਕਿ ਉਹਨਾਂ ਨੇ ਆਪਣੀ ਐਡਵਾਂਸ ਬੁਕਿੰਗ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ 'ਚ ਕਰਾਈ ਆ। ਪਿੱਛੇ ਜੇ ਬੰਗਲੌਰ ਗਏ ਸੀ, ਬੰਗਲੌਰ ਜਾ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਆਪਣੀ ਬੁਕਿੰਗ ਕਰਾਈ ਹੋਈ ਆ, ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰ ਪਹਿਲਾਂ ਹੀ ਆਪਣੇ ਛੋਟੇ ਭਰਾ ਨੂੰ ਜਿਹੜਾ ਉਹ ਭਾਰਤੀ ਜਨਤਾ ਪਾਰਟੀ 'ਚ ਡੈਪੂਟੇਸ਼ਨ ਤੇ ਭੇਜਿਆ ਕਿ ਜਾ ਕੇ ਤੂੰ ਅੰਦਰੋਂ ਕੰਮਕਾਰ ਸਿੱਖ ਲਾ ਕਿ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਕੰਮ ਕਰਦੀ ਆ, ਕਿਉਂਕਿ ਉਹਨਾਂ ਦਾ ਇਤਿਹਾਸ ਰਿਹਾਗਾ। ਸੋ ਉਸੇ ਕੰਮਕਾਰ ਸਿੱਖਣ ਲਈ ਪਹਿਲਾਂ ਭਰਾ ਭੇਜਿਆ, ਹੁਣ ਆਪ ਉਹਨਾਂ ਦੇ ਜਾਣ ਦੀ ਜਿਹੜੀ ਆ ਉਹ ਤਿਆਰੀ ਹੈਗੀ।
ਲਗਾਤਾਰ ਉਹ ਕਹਿ ਰਹੇ ਨੇ
ਕਿਉਂਕਿ ਉਹਨਾਂ ਦੇ ਤਾਂ ਕਿਉਂਕਿ ਉਹਨਾਂ ਦੇ ਤਾਂ ਜਿਹੜੇ ਇੱਕ ਐਮਐਲਏ ਨੇਗੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇਗੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ ਜਾਖੜ ਸਾਹਿਬ, ਉਹਨਾਂ ਦੇ ਸਪੁੱਤਰ ਜਿਹੜੇ ਨੇਗੇ ਉਹ ਸਸਪੈਂਡ ਕੀਤੇ। ਉਹਨੇ ਕਿਸ ਗੱਲ ਲਈ ਸਸਪੈਂਡ ਕੀਤੇ ਗਏ ਨੇ? ਕਿਉਂਕਿ ਉਹ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਆ ਬੋਲੀ ਬੋਲਦੇ ਨੇ। ਸੋ ਆਪਣੀ ਪਾਰਟੀ ਦਾ ਫਿਕਰ ਕਰਨ। ਸਾਡੀ ਪਾਰਟੀ ਦੇ ਸਾਰੇ ਐਮਐਲਏ ਬੜੀ ਚੜ੍ਹਦੀ ਕਲਾ 'ਚ ਨੇ, ਇੱਕ ਮੁੱਠ ਨੇ, ਇਕਜੁੱਟ ਨੇ, ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਨੇ।
ਮਾਈਨਿੰਗ ਨੂੰ ਲੈ ਕੇ ਸਵਾਲ ਚੱਕੇ ਨੇ ਪ੍ਰਤਾਪ ਬਾਜਵਾ ਨੇ। ਉਹਨਾਂ ਨੇ ਕਿਹਾ ਕਿ ਅਨੰਦਪੁਰ ਹਲਕੇ ਦੇ ਵਿੱਚ ਖਾਸ ਤੌਰ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਨੇ ਔਰ ਜਿਹੜਾ ਉਹ ਬਜਟ ਉੱਥੋਂ ਇਕੱਠਾ ਹੋ
ਦੇਖੋ ਦੇਖੋ ਉਹ ਮੈਨੂੰ ਲੱਗਦਾ ਕਿ ਚੰਦ ਇੱਕ ਅਖਬਾਰ ਦੀ ਖਬਰਾਂ ਪੜ੍ਹ ਕੇ ਇਸ ਤਰ੍ਹਾਂ ਦਾ ਬਿਹੇਵੀਅਰ ਕਰਦੇ ਨੇਗੇ, ਜਦ ਕਿ ਖੁਦ ਮੰਤਰੀ ਸਾਹਿਬ ਨੇ ਖੁਦ ਖੁਦ ਅਨੰਦਪੁਰ ਸਾਹਿਬ ਤੋਂ ਹਰਜੋਤ ਬੈਂਸ ਜੀ ਨੇ ਆਪ ਜਾ ਕੇ ਜਿਹੜਾ ਵੀ ਕੋਈ ਗਲਤ ਕੰਮ ਕਰਦਾ ਸੀ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਾਏ ਨੇਗੇ। ਸੋ ਜਿੱਥੇ ਵੀ ਕੋਈ ਗਲਤ ਕੰਮ ਕਰਦਾਗਾ ਪੰਜਾਬ ਦੇ ਸਾਡੇ ਤਾਂ ਮੰਤਰੀ ਸਾਹਿਬਾਨ, ਐਮਐਲਏ ਸਾਹਿਬ ਜਾ ਕੇ ਪਰਚੇ ਦਰਜ ਕਰਾਉਂਦੇ ਨੇ। ਇਹਨਾਂ ਦੇ ਸਮੇਂ ਪੰਜਾਬ ਜਿਹੜੀ ਲੁੱਟ ਸੀ ਉਹ ਜਾਰੀ ਸੀ। ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਦੋਹਾਂ ਹੱਥਾਂ ਨਾਲ ਲੁੱਟਿਆ, ਕਿਸ ਤਰ੍ਹਾਂ ਪੰਜਾਬ ਨੂੰ ਬਰਬਾਦ ਕੀਤਾ, ਕਿਸ ਤਰ੍ਹਾਂ ਪੰਜਾਬ 'ਚ ਜਿਹੜੀ ਆ ਉਹ ਟਾਰਗੇਟਿੰਗ ਕਿਲਿੰਗ ਹੁੰਦੀ ਸੀ, ਕਿਸ ਤਰ੍ਹਾਂ ਪੰਜਾਬ ਚ ਅਮਨ ਕਾਨੂੰਨ ਦੇ ਹਾਲਾਤ ਮਾੜੇ ਸੀਗੇ। ਸੋ ਅਸੀਂ ਤਾਂ ਲਗਾਤਾਰ ਪੰਜਾਬ ਨੂੰ ਮੁੜ ਦੁਬਾਰੇ ਲੀਹਾਂ ਤੇ ਲਿਆਉਣ ਲਈ ਆਪਣੇ ਯਤਨ ਕਰ ਰਹੇ ਹਾਂ।
ਪ੍ਰਗਟ ਸਿੰਘ ਨੇ ਕਿਹਾ ਹੈ ਕਿ
ਭਾਰਤੀ ਜਨਤਾ ਪਾਰਟੀ ਦੇ ਸਪੋਕਸਮੈਨ ਬਣੇ ਹੋਏ ਨੇਗੇ। ਸੋ ਬਿਲਕੁਲ ਸਮੇਂ ਰਹਿੰਦੇ ਸਾਰੇ ਜਿਹੜੇ ਪ੍ਰਬੰਧ ਨੇ ਅਸੀਂ ਕਰਾਂਗੇ।
ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਅੱਜ ਪਹਿਲੇ ਦਿਨ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਸਰਕਾਰ ਤੇ ਤਿੱਖੇ ਵਿਅੰਗ ਕੀਤੇ। ਉਹਨਾਂ ਨੇ ਕਿਹਾ ਕਿ ਸਰਕਾਰ ਤੇ ਜੋ ਭਾਜਪਾ ਉਹ ਮਿਲ ਕੇ ਕੰਮ ਕਰ ਰਹੀ ਹੈ, ਮਾਨ ਸਰਕਾਰ ਤੇ ਸਿੱਧਾ ਤਵਾ ਧਰਿਆ। ਨਾਲ ਹੀ ਪ੍ਰਤਾਪ ਬਾਜਵਾ ਨੇ ਇਹ ਵੀ ਕਹਿ ਦਿੱਤਾ ਕਿ ਸਰਕਾਰ ਗਲਤ ਹੱਥਾਂ ਵਿੱਚ ਚਲੀ ਗਈ ਹੈ।
ਇਹ ਬਾਹਰਲੇ ਪਾਸੇ ਜੋ ਪ੍ਰਤਾਪ ਬਾਜਵਾ ਨੇ ਬਿਆਨ ਦਿੱਤੇ ਨੇ, ਉਹਦੇ ਬਾਰੇ ਜੋ ਪੰਜਾਬ ਦੀ ਸਿਆਸਤ ਕਾਫੀ ਗਰਮ ਹੋ ਗਈ ਆ, ਜਦਕਿ ਸੱਤਾਧਾਰੀਆਂ ਦਾ ਕਹਿਣਾ ਹੈ ਕਿ ਪ੍ਰਤਾਪ ਬਾਜ ਬਾਜਵਾ ਕੋਲ ਕਹਿਣ ਲਈ ਕੁਝ ਨਹੀਂ, ਜਿਸ ਕਾਰਨ ਉਹ ਸਰਕਾਰ ਨੂੰ ਜਾਣਬੁੱਝ ਕੇ ਬਦਨਾਮ ਕਰਦੇ ਨੇ। ਵਿਧਾਨ ਸਭਾ ਦੇ ਅੰਦਰ ਭਾਵੇਂ ਮਾਹੌਲ ਠੀਕ ਰਿਹਾ, ਵਿਰੋਧੀਆਂ ਦੇ ਸਵਾਲਾਂ ਦੇ ਜਵਾਬ ਸਰਕਾਰੀ ਮੰਤਰੀਆਂ ਨੇ ਸਹੀ ਢੰਗ ਨਾਲ ਦਿੱਤੇ ਔਰ ਵਿਰੋਧੀਆਂ ਨੇ ਵੀ ਆਪਣੀ ਗੱਲ ਸਹੀ ਢੰਗ ਨਾਲ ਕਹੀ। ਅੰਦਰ ਕੋਈ ਹੰਗਾਮੇ ਵਾਲਾ ਮਾਹੌਲ ਨਹੀਂ ਸੀ, ਪਰ ਬਾਹਰ ਸਿਆਸਤ ਗਰਮ ਹੈ। ਜੋ ਸੱਤਾਧਾਰੀਆਂ ਦੇ ਮੰਤਰੀ ਨੇ ਜਾਂ ਵਿਧਾਇਕ ਨੇ, ਉਹਨਾਂ ਨੇ ਵੀ ਸਪਸ਼ਟ ਕਿਹਾ ਕਿ ਮਾਈਨਿੰਗ ਮਾਮਲੇ ਦੇ ਵਿੱਚ ਪਹਿਲਾਂ ਕਾਂਗਰਸ ਨੇ ਨਜਾਇਜ਼ ਕੀਤਾ, ਹੁਣ ਉਹ ਸਰਕਾਰ ਤੇ ਬੇਲੋੜਾ ਤਵਾ ਧਰ ਰਹੀ ਆ। ਨਾਲ ਹੀ ਇਹ ਵੀ ਕਹਿ ਦਿੱਤਾ ਪ੍ਰਤਾਪ ਬਾਜਵਾ ਨੇ ਕਿ ਸਰਕਾਰ ਤੋਂ ਤੇ ਵੱਡੇ ਸਵਾਲ ਖੜੇ ਹੋਏ ਨੇ। ਸੋ ਗਲਤ ਢੰਗ ਨਾਲ ਆਪਾਂ ਕਹਿ ਸਕਦੇ ਹਾਂ ਕਿ ਉਹ ਜੋ ਬਾਜਵਾ ਨੇ ਕਿਹਾ ਕਿ ਸਰਕਾਰ ਗਲਤ ਢੰਗ ਨਾਲ ਚੱਲ ਰਹੀ ਆ, ਵੱਡੇ ਸਵਾਲ ਖੜੇ ਹੋਏ ਨੇ। ਪਹਿਲੇ ਦਿਨ ਸੈਸ਼ਨ ਦੇ ਅੰਦਰ ਸ਼ਾਂਤੀ ਰਹੀ, ਕੱਲ ਦਾ ਜੋ ਦੂਸਰਾ ਦਿਨ ਹੋਏਗਾ ਸੈਸ਼ਨ ਦਾ, ਉਹ ਤੇ ਸਾਡੀ ਨਜ਼ਰ ਬਣੀ ਰਹੇਗੀ ਕਿ ਅੰਦਰ ਕਿਹੋ ਜਿਹਾ ਮਾਹੌਲ ਹੋਏਗਾ। ਦੋ ਦਿਨ ਦਾ ਇਹ ਸਪੈਸ਼ਲ ਸੈਸ਼ਨ ਸੀ। ਸੋ ਕਹਿ ਸਕਦੇ ਹਾਂ ਪੰਜਾਬ ਦੀ ਸਿਆਸਤ ਮਾਈਨਿੰਗ ਦੇ ਮਾਮਲੇ ਤੇ ਤੇ ਨਾਲ ਸਰਕਾਰੀ ਧਿਰ ਦਾ ਬੀਜੇਪੀ ਨਾਲ ਮਿਲ ਜਾਣ ਦੇ ਮਾਮਲੇ ਤੇ ਕਾਫੀ ਜੋ ਸਿਆਸਤ ਭਖੀ ਹੋਈ ਆ, ਇਹ ਤੇ ਸਾਡੀ ਨਜ਼ਰ ਬਣੀ ਰਹੇਗੀ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।